Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਚੱਲਦੇ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਕਈ ਲੋਕ ਬਹੁਤ ਗਲਤ ਕੰਮ ਕਰਦੇ ਹਨ, ਕਈ ਦੂਸਰਿਆਂ ਦੇ ਕੰਮਾਂ ਦੇ ਉੱਤੇ ਗਲਤ ਕੰਮ ਕਰਦੇ ਹਨ। ਕੋਈ ਰਸਤਿਆਂ ਦੇ ਵਿੱਚ ਜਾਦੂ ਟੂਣੇ ਕਰਕੇ ਰੱਖ ਦਿੰਦਾ ਹੈ, ਕੋਈ ਬੱਚਿਆਂ ਦੇ ਬਾਲ ਕੱਟ ਲੈਂਦਾ ਹੈ। ਕਈ ਲੋਕ ਇੱਦਾਂ ਦੇ ਹੁੰਦੇ ਹਨ ਜੋ ਪੈਰਾਂ ਦੀਆਂ ਮਿੱਟੀਆਂ ਚੱਕ ਕੇ ਉਹਨਾਂ ਨੂੰ ਗਲਤ ਇਸਤੇਮਾਲ ਕਰਦੇ ਹਨ। ਸੋ ਪਿਆਰੀ ਸਾਧ ਸੰਗਤ ਜੀ, ਇਹਨਾਂ ਸਾਰੀਆਂ ਗੱਲਾਂ ਤੋਂ ਛੁਟਕਾਰਾ ਪਾਉਣ ਲਈ ਸਾਨੂੰ ਆਪਣੀ ਜ਼ਿੰਦਗੀ ਵਿੱਚ gurbani ਦਾ ਓਟ ਆਸਰਾ ਲੈਣਾ ਚਾਹੀਦਾ ਹੈ, ਤਾਂ ਜੋ ਸਾਡੇ ਸਾਰੇ ਦੁੱਖ ਦੂਰ ਹੋ ਸਕਣ, ਕਿਸੇ ਦਾ ਵਾਰ ਸਾਡੇ ਉੱਤੇ ਚੱਲੇ ਨਾ। ਪਿਆਰੀ ਸਾਧ ਸੰਗਤ ਜੀ, ਅਸੀਂ ਆਪ ਜੀ ਵਾਸਤੇ ਇਹੀ ਇੱਕ ਸ਼ਬਦ ਲੈ ਕੇ ਆਏ ਹਾਂ ਜੋ ਸਾਡੇ ਲਈ ਹਮੇਸ਼ਾ ਰੱਖਿਆ ਕਵਚ ਦਾ ਕੰਮ ਕਰੇਗਾ। ਆਏ ਤਿਉਹਾਰਾਂ ਦੇ ਦਿਨਾਂ ਵਿੱਚ ਸਾਡੇ ਲਈ ਖੁਸ਼ੀਆਂ ਲੈ ਕੇ ਆਵੇਗਾ, ਦੁੱਖ ਦੂਰ ਹੋਵੇਗਾ, ਪੈਸਾ ਘਰ ਆਵੇਗਾ, ਮਾਤਾ ਲਕਸ਼ਮੀ ਦੀ ਅਟੁੱਟ ਕਿਰਪਾ ਹੋਵੇਗੀ। ਸੋ ਆਓ ਅਸੀਂ ਰਲ ਮਿਲ ਕੇ ਇਸ ਸ਼ਬਦ ਦਾ ਜਾਪ ਕਰੀਏ ਤੇ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਦੇ ਵਿੱਚ ਸ਼ੇਅਰ ਕਰੀਏ ਤਾਂ ਜੋ ਕੋਈ ਵੀ ਦੁਖੀ ਨਾ ਰਹਿ ਸਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਕਮੈਂਟ ਵਿੱਚ ਧੰਨ guru nanak ਦੇਵ ਜੀ, baba shri chand ji ਲਿਖ ਕੇ ਜ਼ਰੂਰ ਲਿਖੋ ਜੀ।
ਧੰਨ ਧੰਨ baba shri chand ji ਮਹਾਰਾਜ, baba shri chand ਨਾਮ ਆਧਾਰ। ਜਾਦੂ ਟੋਣਾ ਕਰੇ ਖੰਡਾਰ, ਜਿੱਥੇ ਉਚਰੇ ਨਾਮ ਨਿਰੰਕਾਰ, ਉਥੋਂ ਭੱਜੇ ਮੋਹ ਵਿਕਾਰ। ਜੋ ਕਰੇ ਵੈਰੀ ਜਾਦੂ ਮੰਤਰ, ਤਿਸ ਉੱਤੇ ਪ੍ਰਭ ਰੱਖੇ ਅੰਤਰ। ਸਾਧੂ ਚਰਨੀ ਲੱਗੇ ਜੋ ਕੋਈ, ਉਸਦੇ ਦੁਸ਼ਮਣ ਰਹੇ ਨ ਕੋਈ। ਟੋਟਕਾ ਜਾਦੂ ਸਭੇ ਹੋਏ ਭਸਮ, ਚਰਨ ਧਿਆਵੇ ਹੋਵੇ ਨਿਸਕਮ। ਬਾਬਾ ਜੀ ਦੀ ਜੋਤ ਅਪਾਰ, ਕਰੇ ਸਦਾ ਸੇਵਕ ਉਧਾਰ। ਨਿੰਦਕ ਬੋਲੇ ਕਰੇ ਪ੍ਰਹਾਰ, ਉਸ ਉੱਤੇ ਨਾ ਲਗੇ ਅਸਾਰ। ਜੋ ਜਨ ਧਿਆਵੇ ਦਿਨ ਰਾਤ, ਉਸਦੇ ਦੁਸ਼ਮਣ ਹੋਏ ਨਾਸ਼। ਭੂਤ ਪ੍ਰੇਤ ਸਭ ਹੋਏ ਨਿਕਾਰੇ, ਕਾਲ ਕਰਮ ਵੀ ਰਹਿਣ ਉਜਾਰੇ। ਬਾਬਾ ਜੀ ਦੀ ਮਹਿਮਾ ਨਿਆਰੀ, ਕਰੇ ਰੱਖਿਆ ਸਭ ਪਰਿਵਾਰੀ। ਨਾਨਕ ਜੋ ਪਾਠ ਪੜੇ ਮਨ ਲਾਏ, ਤਿਸ ਤੇ ਦੁਸ਼ਟ ਸਭੇ ਖਪ ਜਾਏ। ਜਾਦੂ ਟੋਣਾ ਕਦੇ ਨ ਚੱਲੇ, ਸੇਵਕ ਸੁਖੀ ਸਦਾ ਮਨ ਮੱਲੇ। ਧੰਨ ਧੰਨ baba shri chand ji ਮਹਾਰਾਜ, baba shri chand ਨਾਮ ਆਧਾਰ। ਜਾਦੂ ਟੋਣਾ ਕਰੇ ਖੰਡਾਰ, ਜਿੱਥੇ ਉਚਰੇ ਨਾਮ ਨਿਰੰਕਾਰ, ਉਥੋਂ ਭੱਜੇ ਮੋਹ ਵਿਕਾਰ। ਜੋ ਕਰੇ ਵੈਰੀ ਜਾਦੂ ਮੰਤਰ, ਤਿਸ ਉੱਤੇ ਪ੍ਰਭ ਰੱਖੇ ਅੰਤਰ। ਸਾਧੂ ਚਰਨੀ ਲੱਗੇ ਜੋ ਕੋਈ, ਉਸਦੇ ਦੁਸ਼ਮਣ ਰਹੇ ਨ ਕੋਈ। ਟੋਟਕਾ ਜਾਦੂ ਸਭੇ ਹੋਏ ਭਸਮ, ਚਰਨ ਧਿਆਵੇ ਹੋਵੇ ਨਿਸਕਮ।
ਬਾਬਾ ਜੀ ਦੀ ਜੋਤ ਅਪਾਰ, ਕਰੇ ਸਦਾ ਸੇਵਕ ਉਧਾਰ। ਨਿੰਦਕ ਬੋਲੇ ਕਰੇ ਪ੍ਰਹਾਰ, ਉਸ ਉੱਤੇ ਨਾ ਲਗੇ ਅਸਾਰ। ਜੋ ਜਨ ਧਿਆਵੇ ਦਿਨ ਰਾਤ, ਉਸ ਦੇ ਦੁਸ਼ਮਣ ਹੋਏ ਨਾਸ਼। ਭੂਤ ਪ੍ਰੇਤ ਸਭ ਹੋਏ ਨਿਕਾਰੇ, ਕਾਲ ਕਰਮ ਵੀ ਰਹਿਣ ਉਜਾਰੇ। ਬਾਬਾ ਜੀ ਦੀ ਮਹਿਮਾ ਨਿਆਰੀ, ਕਰੇ ਰੱਖਿਆ ਸਭ ਪਰਵਾਰੀ। ਨਾਨਕ ਜੋ ਪਾਠ ਪੜੇ ਮਨ ਲਾਏ, ਤਿਸ ਤੇ ਦੁਸ਼ਟ ਸਭੇ ਖਪ ਜਾਏ। ਜਾਦੂ ਟੋਣਾ ਕਦੇ ਨ ਚੱਲੇ, ਸੇਵਕ ਸੁਖੀ ਸਦਾ ਮਨ ਮੱਲੇ। ਧੰਨ ਧੰਨ baba shri chand ji ਮਹਾਰਾਜ, baba shri chand ਨਾਮ ਆਧਾਰ। ਜਾਦੂ ਟੋਣਾ ਕਰੇ ਖੰਡਾਰ, ਜਿੱਥੇ ਉਚਰੇ ਨਾਮ ਨਿਰੰਕਾਰ। ਉਥੋਂ ਭੱਜੇ ਮੋਹ ਵਿਕਾਰ, ਜੋ ਕਰੇ ਵੈਰੀ ਜਾਦੂ ਮੰਤਰ। ਤਿਸ ਉੱਤੇ ਪ੍ਰਭ ਰੱਖੇ ਅੰਤਰ। ਸਾਧੂ ਚਰਨੀ ਲਗੇ ਜੋ ਕੋਈ, ਉਸਦੇ ਦੁਸ਼ਮਣ ਰਹੇ ਨ ਕੋਈ। ਟੋਟਕਾ ਜਾਦੂ ਸਭੇ ਹੋਏ ਭਸਮ, ਚਰਨ ਧਿਆਵੇ ਹੋਵੇ ਨਿਸਕਮ। ਬਾਬਾ ਜੀ ਦੀ ਜੋਤ ਅਪਾਰ, ਕਰੇ ਸਦਾ ਸੇਵਕ ਉਧਾਰ। ਨਿੰਦਕ ਬੋਲੇ ਕਰੇ ਪ੍ਰਹਾਰ, ਉਸ ਉੱਤੇ ਨਾ ਲਗੇ ਅਸਾਰ। ਜੋ ਜਨ ਧਿਆਵੇ ਦਿਨ ਰਾਤ, ਉਸ ਦੇ ਦੁਸ਼ਮਣ ਹੋਏ ਨਾਸ਼। ਭੂਤ ਪ੍ਰੇਤ ਸਭ ਹੋਏ ਨਿਕਾਰੇ, ਕਾਲ ਕਰਮ ਵੀ ਰਹਿਣ ਉਜਾਰੇ। ਬਾਬਾ ਜੀ ਦੀ ਮਹਿਮਾ ਨਿਆਰੀ, ਕਰੇ ਰੱਖਿਆ ਸਭ ਪਰਵਾਰੀ। ਨਾਨਕ ਜੋ ਪਾਠ ਪੜੇ ਮਨ ਲਾਏ, ਤਿਸ ਤੇ ਦੁਸ਼ਟ ਸਭੇ ਖਪ ਜਾਏ। ਜਾਦੂ ਟੋਣਾ ਕਦੇ ਨ ਚੱਲੇ, ਸੇਵਕ ਸੁਖੀ ਸਦਾ ਮਨ ਮੱਲੇ। ਧੰਨ ਧੰਨ baba shri chand ji ਮਹਾਰਾਜ, baba shri chand ਨਾਮ ਆਧਾਰ। ਜਾਦੂ ਟੋਣਾ ਕਰੇ ਖੰਡਾਰ, ਜਿੱਥੇ ਉਚਰੇ ਨਾਮ ਨਿਰੰਕਾਰ। ਉਥੋਂ ਭੱਜੇ ਮੋਹ ਵਿਕਾਰ, ਜੋ ਕਰੇ ਵੈਰੀ ਜਾਦੂ ਮੰਤਰ। ਤਿਸ ਉੱਤੇ ਪ੍ਰਭ ਰੱਖੇ ਅੰਤਰ। ਸਾਧੂ ਚਰਨੀ ਲਗੇ ਜੋ ਕੋਈ, ਉਸਦੇ ਦੁਸ਼ਮਣ ਰਹੇ ਨ ਕੋਈ। ਟੋਟਕਾ ਜਾਦੂ ਸਭੇ ਹੋਏ ਭਸਮ, ਚਰਨ ਧਿਆਵੇ ਹੋਵੇ ਨਿਸਕਮ। ਬਾਬਾ ਜੀ ਦੀ ਜੋਤ ਅਪਾਰ, ਕਰੇ ਸਦਾ ਸੇਵਕ ਉਧਾਰ। ਨਿੰਦਕ ਬੋਲੇ ਕਰੇ ਪ੍ਰਹਾਰ, ਉਸ ਉੱਤੇ ਨਾ ਲਗੇ ਅਸਾਰ। ਜੋ ਜਨ ਧਿਆਵੇ ਦਿਨ ਰਾਤ, ਉਸ ਦੇ ਦੁਸ਼ਮਣ ਹੋਏ ਨਾਸ਼। ਭੂਤ ਪ੍ਰੇਤ ਸਭ ਹੋਏ ਨਿਕਾਰੇ, ਕਾਲ ਕਰਮ ਵੀ ਰਹਿਣ ਉਜਾਰੇ। ਬਾਬਾ ਜੀ ਦੀ ਮਹਿਮਾ ਨਿਆਰੀ, ਕਰੇ ਰੱਖਿਆ ਸਭ ਪਰਵਾਰੀ। ਨਾਨਕ ਜੋ ਪਾਠ ਪੜੇ ਮਨ ਲਾਏ, ਤਿਸ ਤੇ ਦੁਸ਼ਟ ਸਭੇ ਖਪ ਜਾਏ। ਜਾਦੂ ਟੋਣਾ ਕਦੇ ਨ ਚੱਲੇ, ਸੇਵਕ ਸੁਖੀ ਸਦਾ ਮਨ ਮੱਲੇ।
ਧੰਨ ਧੰਨ baba shri chand ji ਮਹਾਰਾਜ, baba shri chand ਨਾਮ ਆਧਾਰ। ਜਾਦੂ ਟੋਣਾ ਕਰੇ ਖੰਡਾਰ, ਜਿੱਥੇ ਉਚਰੇ ਨਾਮ ਨਿਰੰਕਾਰ। ਉਥੋਂ ਭੱਜੇ ਮੋਹ ਵਿਕਾਰ, ਜੋ ਕਰੇ ਵੈਰੀ ਜਾਦੂ ਮੰਤਰ। ਤਿਸ ਉੱਤੇ ਪ੍ਰਭ ਰੱਖੇ ਅੰਤਰ, ਸਾਧੂ ਚਰਨੀ ਲੱਗੇ ਜੋ ਕੋਈ। ਉਸਦੇ ਦੁਸ਼ਮਣ ਰਹੇ ਨ ਕੋਈ। ਟੋਟਕਾ ਜਾਦੂ ਸਭੇ ਹੋਏ ਭਸਮ, ਚਰਨ ਧਿਆਵੇ ਹੋਵੇ ਨਿਸਕਮ। ਬਾਬਾ ਜੀ ਦੀ ਜੋਤ ਅਪਾਰ, ਕਰੇ ਸਦਾ ਸੇਵਕ ਉਧਾਰ। ਨਿੰਦਕ ਬੋਲੇ ਕਰੇ ਪ੍ਰਹਾਰ, ਉਸ ਉੱਤੇ ਨਾ ਲਗੇ ਅਸਾਰ। ਜੋ ਜਨ ਧਿਆਵੇ ਦਿਨ ਰਾਤ, ਉਸਦੇ ਦੁਸ਼ਮਣ ਹੋਏ ਨਾਸ਼। ਭੂਤ ਪ੍ਰੇਤ ਸਭ ਹੋਏ ਨਿਕਾਰੇ, ਕਾਲ ਕਰਮ ਵੀ ਰਹਿਣ ਉਜਾਰੇ। ਬਾਬਾ ਜੀ ਦੀ ਮਹਿਮਾ ਨਿਆਰੀ, ਕਰੇ ਰੱਖਿਆ ਸਭ ਪਰਵਾਰੀ। ਨਾਨਕ ਜੋ ਪਾਠ ਪੜੇ ਮਨ ਲਾਏ, ਤਿਸ ਤੇ ਦੁਸ਼ਟ ਸਭੇ ਖਪ ਜਾਏ। ਜਾਦੂ ਟੋਣਾ ਕਦੇ ਨ ਚੱਲੇ, ਸੇਵਕ ਸੁਖੀ ਸਦਾ ਮਨ ਮੱਲੇ। ਧੰਨ ਧੰਨ baba shri chand ji ਮਹਾਰਾਜ, baba shri chand ਨਾਮ ਆਧਾਰ। ਜਾਦੂ ਟੋਣਾ ਕਰੇ ਖੰਡਾਰ, ਜਿੱਥੇ ਉਚਰੇ ਨਾਮ ਨਿਰੰਕਾਰ। ਉਥੋਂ ਭੱਜੇ ਮੋਹ ਵਿਕਾਰ, ਜੋ ਕਰੇ ਵੈਰੀ ਜਾਦੂ ਮੰਤਰ। ਤਿਸ ਉੱਤੇ ਪ੍ਰਭ ਰੱਖੇ ਅੰਤਰ, ਸਾਧੂ ਚਰਨੀ ਲੱਗੇ ਜੋ ਕੋਈ। ਉਸਦੇ ਦੁਸ਼ਮਣ ਰਹੇ ਨ ਕੋਈ। ਟੋਟਕਾ ਜਾਦੂ ਸਭੇ ਹੋਏ ਭਸਮ, ਚਰਨ ਧਿਆਵੇ ਹੋਵੇ ਨਿਸਕਮ। ਬਾਬਾ ਜੀ ਦੀ ਜੋਤ ਅਪਾਰ, ਕਰੇ ਸਦਾ ਸੇਵਕ ਉਧਾਰ। ਨਿੰਦਕ ਬੋਲੇ ਕਰੇ ਪ੍ਰਹਾਰ, ਉਸ ਉੱਤੇ ਨਾ ਲਗੇ ਅਸਾਰ। ਜੋ ਜਨ ਧਿਆਵੇ ਦਿਨ ਰਾਤ, ਉਸਦੇ ਦੁਸ਼ਮਣ ਹੋਏ ਨਾਸ਼। ਭੂਤ ਪ੍ਰੇਤ ਸਭ ਹੋਏ ਨਿਕਾਰੇ, ਕਾਲ ਕਰਮ ਵੀ ਰਹਿਣ ਉਜਾਰੇ। ਬਾਬਾ ਜੀ ਦੀ ਮਹਿਮਾ ਨਿਆਰੀ, ਕਰੇ ਰੱਖਿਆ ਸਭ ਪਰਵਾਰੀ। ਨਾਨਕ ਜੋ ਪਾਠ ਪੜੇ ਮਨ ਲਾਏ, ਤਿਸ ਤੇ ਦੁਸ਼ਟ ਸਭੇ ਖਪ ਜਾਏ। ਜਾਦੂ ਟੋਣਾ ਕਦੇ ਨ ਚੱਲੇ, ਸੇਵਕ ਸੁਖੀ ਸਦਾ ਮਨ ਮੱਲੇ। ਧੰਨ ਧੰਨ baba shri chand ji ਮਹਾਰਾਜ, baba shri chand ਨਾਮ ਆਧਾਰ। ਜਾਦੂ ਟੋਣਾ ਕਰੇ ਖੰਡਾਰ, ਜਿੱਥੇ ਉਚਰੇ ਨਾਮ ਨਿਰੰਕਾਰ। ਉਥੋਂ ਭੱਜੇ ਮੋਹ ਵਿਕਾਰ, ਜੋ ਕਰੇ ਵੈਰੀ ਜਾਦੂ ਮੰਤਰ। ਤਿਸ ਉੱਤੇ ਪ੍ਰਭ ਰੱਖੇ ਅੰਤਰ, ਸਾਧੂ ਚਰਨੀ ਲੱਗੇ ਜੋ ਕੋਈ। ਉਸਦੇ ਦੁਸ਼ਮਣ ਰਹੇ ਨ ਕੋਈ। ਟੋਟਕਾ ਜਾਦੂ ਸਭੇ ਹੋਏ ਭਸਮ, ਚਰਨ ਧਿਆਵੇ ਹੋਵੇ ਨਿਸਕਮ।
ਬਾਬਾ ਜੀ ਦੀ ਜੋਤ ਅਪਾਰ, ਕਰੇ ਸਦਾ ਸੇਵਕ ਉਧਾਰ। ਨਿੰਦਕ ਬੋਲੇ ਕਰੇ ਪ੍ਰਹਾਰ, ਉਸ ਉੱਤੇ ਨਾ ਲੱਗੇ ਅਸਾਰ। ਜੋ ਜਨ ਧਿਆਵੇ ਦਿਨ ਰਾਤ, ਉਸ ਦੇ ਦੁਸ਼ਮਣ ਹੋਏ ਨਾਸ਼। ਭੂਤ ਪ੍ਰੇਤ ਸਭ ਹੋਏ ਨਿਕਾਰੇ, ਕਾਲ ਕਰਮ ਵੀ ਰਹਿਣ ਉਜਾਰੇ। ਬਾਬਾ ਜੀ ਦੀ ਮਹਿਮਾ ਨਿਆਰੀ, ਕਰੇ ਰੱਖਿਆ ਸਭ ਪਰਿਵਾਰੀ। ਨਾਨਕ ਜੋ ਪਾਠ ਪੜੇ ਮਨ ਲਾਏ, ਤਿਸ ਤੇ ਦੁਸ਼ਟ ਸਭੇ ਖਪ ਜਾਏ। ਜਾਦੂ ਟੋਣਾ ਕਦੇ ਨ ਚੱਲੇ, ਸੇਵਕ ਸੁਖੀ ਸਦਾ ਮਨ ਮੱਲੇ।